ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਸ਼ਾਹਬਾਜ਼ਪੁਰ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਵੀਰ ਬਲਜੀਤ ਸਿੰਘ ਉਹਨਾਂ ਦਾ ਘਰ। ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਦਿਆਲਪੁਰੇ ਨੂੰ ਜਾਂਦੇ ਆ, ਠੀਕ ਆ ਜੀ, ਤੇ ਰਸਤੇ ਵਿੱਚ PH ਇੱਟਾਂ ਵਾਲਾ ਭੱਠਾ ਮੇਨ ਮੁੱਖ ਨਿਸ਼ਾਨੀ ਆ, ਬਸ ਉਸੇ ਸੜਕ ਦੇ ਉੱਪਰ ਘਰ ਆ ਜਾਂਦਾ। ਅੱਗੇ ਬਾਹਰ ਬਾਈਕਾਂ, ਬਾਹਰ ਹਵੇਲੀਆਂ। ਤਕਰੀਬਨ ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਕਾਫੀ ਵੀਡੀਓ ਪਾਈਆਂ ਨੇ ਬਲਜੀਤ ਸਿੰਘ ਉਹਨਾਂ ਦੇ ਘਰੋਂ। ਪਸ਼ੂ ਵਪਾਰ ਦਾ ਵੀਰ ਕਿੱਤਾ ਕਰਦਾ ਤੇ ਪਸ਼ੂ ਸਾਫ਼ ਸੁਥਰੇ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਸੂਈ ਸਵਾਈ ਤੇ ਇੱਕ ਗੱਭਣ। ਜਿਹੜੀ ਵੱਛੀ ਸੂਈ ਸਵਾਈ ਤੁਹਾਨੂੰ ਦਿਖਾਉਣੀ, ਇੱਕ ਵਾਰੀ ਆਪਾਂ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਬਹੁਤ ਖੂਬਸੂਰਤ ਚੰਗੀ ਵੱਛੀ ਆ, ਵੀ ਜੇ ਗੱਲ ਕਰੀਏ ਬਿਲਕੁਲ ਟੌਪ ਕਲਾਸ ਦੀ ਵੱਛੀ ਆ। ਆਉਣ ਵਾਲਾ ਸਮਾਂ ਜਿਵੇਂ ਕਰਮ ਵਾਲੀ ਦੀਆਂ ਦੋਂਦੀ ਚੌਕੀ ਛਿੱਗੀ ਤੇ ਕੰਨੀਆਂ ਬਰਾਬਰ ਕਰਨੀਆਂ ਨੇ ਤੇ ਦੂਜੇ ਤੀਜੇ ਸੂਬੇ ਤੱਕ ਜਾਂਦੀ ਬਹੁਤ ਵੱਡੀ ਵੱਛੀ ਬਣ ਕੇ ਤਿਆਰ ਹੋਊਗੀ। ਹਾਈਟ ਕੱਦ ਦੀਆਂ ਵੱਡੀਆਂ ਨੇ ਦੋਵੇਂ ਵਹਿੜਾਂ। ਬਾਕੀ ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ ਤੇ ਉਹਨਾਂ ਖਰੀਦਦਾਰ ਵੀਰਾਂ ਨੂੰ ਆਪਾਂ ਇੱਕ ਸਟਾਰਟਿੰਗ ਤੋਂ ਜ਼ਿਕਰ ਕਰਦੇ ਵੀ ਇੱਥੇ ਆਣ ਕੇ ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਵੱਛੀ ਸੂਈ ਸਵਾਈ ਆ। ਇੱਧਰ ਇੱਕ ਸੈਕਿੰਡ ਸੂਆ, ਦੂਜਾ ਸੂਆ ਸੂਣ ਵਾਲੀ ਵਹਿੜ ਜਿਹੜੀ ਗੱਭਣ ਪੂਰੀ ਤਿਆਰੀ ਤੇ ਆ। ਸੋ ਸਮਾਂ ਇਹ ਵੀ ਲੈਂਦੀ ਆ ਜੇ। ਅੱਜ ਤਰੀਕ 17 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 3 3:30 ਵਜੇ ਦਾ ਹੈ। ਮਾਲ ਸਾਫ ਸੁਥਰਾ ਲੈ ਕੇ ਆਉਂਦਾ ਬਲਜੀਤ। ਬਾਕੀ ਜਿਹੜੇ ਮੇਰੇ ਭੈਣ ਭਰਾ, ਠੀਕ ਆ ਜੀ, ਚੰਗੇ ਥਾਂ ਤੋਂ ਚੰਗੀ ਜਗ੍ਹਾ ਤੋਂ ਪਸ਼ੂ ਖਰੀਦਣ ਦੇ ਚਾਹਵਾਨ ਆ, ਕਿਉਂਕਿ ਆਪਾਂ ਹਮੇਸ਼ਾ ਨੋਟ ਕਰਾਉਂਦੇ ਆ, ਜਿੱਥੋਂ ਵੀ ਐਨੀਮਲ ਚੰਗਾ ਲੱਭਦਾ ਤੁਹਾਨੂੰ 2 ਰੁਪਈਏ ਮਹਿੰਗਾ ਮਿਲਦਾ, ਉਥੋਂ ਜ਼ਰੂਰ ਖਰੀਦਦਾਰੀ ਕਰਿਆ ਕਰੋ, ਕਿਉਂਕਿ ਸਸਤਾ ਬਾਅਦ ਵਿੱਚ ਪਛਤਾਵਾ, ਠੀਕ ਆ ਜੀ, ਰਹਿੰਦਾ ਵੀ ਸਸਤਾ ਪਸ਼ੂ ਲੈ ਲਿਆ, ਮਾੜਾ ਨਿਕਲਿਆ, ਧੀੜਾ ਨਿਕਲਿਆ। ਸੋ ਚੰਗੇ ਪਸ਼ੂ ਤੇ ਰੁਪਈਆ ਖਰਚ ਜ਼ਰੂਰ ਹੁੰਦਾ, ਉਹ ਸਾਰੇ ਭਰਾ ਆਪਣੇ ਚੰਗੀ ਤਰ੍ਹਾਂ ਜਾਣੂ ਆ, ਵਾਕਿਫ ਨੇ। ਆਓ ਕਰਦੇ ਆ ਵਧੇਰੇ ਗੱਲਬਾਤ, ਪੁੱਛਦੇ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਬਲਜੀਤ, ਹੋਰ ਵੀਰੇ ਕਾਇਮ?
ਹਾਂਜੀ ਵਧੀਆ, ਚੜ੍ਹਦੀ ਕਲਾ।
ਠੀਕ ਆ ਭਾਜੀ। ਸਿਮੇ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਕੀ ਹਾਲ?
ਹਾਂ ਬੜੇ ਵਧੀਆ, ਸਿਹਤਾਂ ਰਾਜੀ?
ਮੈਂ ਨਾ ਬਾਬੇ ਨਾਨਕ ਦੀ ਕਿਰਪਾ।
ਚਲੋ ਸ਼ੁਕਰ ਹੈ ਮਾਲਕ ਦਾ, ਇਸੇ ਤਰ੍ਹਾਂ ਵੀਰ ਕਿਰਪਾ ਰੱਖੇ। ਹੋਰ ਨਿੱਕੇ ਕੀ ਹਾਲ ਏ?
ਹੂੰ।
ਵਧੀਆ ਨਾ? ਤੇ ਗਿਆ ਸਕੂਲ ਫਿਰ ਛੁੱਟੀ ਸੀ? ਸਕੂਲੋਂ ਆ ਗਿਆ? ਕਿਹੜੀ ਕਲਾਸ 'ਚ ਫਿਰ?
UKG।
UKG 'ਚ। ਚਲੋ ਬਹੁਤ ਵਧੀਆ ਗੱਲ ਹੈ। ਲਓ ਜੀ ਬਲਜੀਤ ਵੀਰ, ਵਹਿੜਾਂ ਤਕਰੀਬਨ ਚਲੋ ਥੋੜਾ ਜਿਹਾ ਵਕਫਾ ਆਪਾਂ ਨੂੰ ਪੈ ਗਿਆ ਵਿੱਚ, ਇਸੇ ਤਰ੍ਹਾਂ ਚਲੋ ਮਾਲ ਆਉਂਦਾ ਰਿਹਾ ਕੋਈ ਇੱਕ ਦੋ ਨਗ ਜਿਹੜੇ।
ਹਾਂਜੀ ਹਾਂਜੀ ਵੀਰ, ਨਹੀਂ ਏਦਾਂ ਲੋਕਲ ਹੀ ਵਿਕ ਗਈਆਂ ਮੈਂ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਅੱਛਾ ਬਲਜੀਤ, ਅੱਜ ਜਿਵੇਂ ਆਪਣੇ ਕੋਲ ਦੋ ਵਹਿੜਾਂ, ਇੱਕ ਤਾਂ ਗੱਭਣ ਤਿਆਰੀ ਦੇ ਵਿੱਚ ਆ ਤੇ ਇੱਕ ਕਰਮਾਂ ਵਾਲੀ ਵੱਛੀ ਬੜੀ ਖੂਬਸੂਰਤ ਆ, ਅਫਲਾਤੂਨ ਹੀ ਨੀਰੀ ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਖੀਰੀ ਵੱਛੀ ਆ।
ਹਾਂਜੀ, ਖੀਰੀ ਵੱਛੀ ਆ ਜੀ। ਹਾਂਜੀ ਹਾਂਜੀ, ਨਗੀਨਾ ਹੀ ਆ ਤੇ।
ਆ ਮੈਂ ਨਾ ਵੀ ਪੂਰੀ ਟੌਪ ਕਲਾਸ ਦੀ ਵੱਛੀ ਆ, ਸੋ ਭਰਾਵਾਂ ਨੂੰ ਪਸੰਦ ਆਊਗੀ।
ਹਾਂ
ਠੀਕ ਆ ਜੀ। ਅੱਗੇ ਜਿਹੜੇ ਭਰਾ ਬਰੀਡਰ ਜਾਂ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਆ, ਵੱਛੀ ਬਹੁਤ ਪਿਆਰੀ ਤੁਹਾਨੂੰ ਦਿਖਾਉਣੀ ਆ।
ਭਾਜਾ ਕਰ ਆਉਂਦੀ ਆ ਐਂ ਦੀ ਆ।
ਸ਼ੁਰੂਆਤ ਬਲਜੀਤ ਆਪਾਂ ਪਹਿਲੇ ਨੰਬਰ ਤੋਂ ਸੂਈ ਵਹਿੜ ਤੋਂ ਕਰ ਲਈਏ।
ਹਾਂਜੀ, ਸੂਈ ਤੋਂ ਆ ਜਾਓ।
ਅੱਜ ਸੂਈ ਪਹਿਲਾਂ ਵਹਿੜ ਵੱਛੀ ਦਿਖਾ ਦਈਏ।
ਹਾਂਜੀ,
ਲਓ ਵੀ ਬਹੁਤ ਪਿਆਰੀ ਵੱਛੀ ਹੈ ਦੋਸਤੋ। ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਵਹਿੜ ਦਿਖਾਵਾਂਗੇ ਦੂਜੇ ਸੂਏ ਆ ਵੱਛੀ, ਇਹ ਵੀ ਬਹੁਤ ਕਮਾਲ ਦੀ ਆ। ਆਹ ਦੇਖੋ ਮੇਰਾ ਭਰਾ, ਸੋ ਠੰਡੀ ਧੀਰੀ ਸੀਲ ਸਲੱਗ ਇਹ ਵੱਛੀ ਆ।
ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਤੇ ਕੱਦ ਇੱਕ ਵਾਰੀ ਮੈਂ ਭੈਣ ਭਰਾਵਾਂ ਵੀਰਾਂ ਨੂੰ ਦੱਸ ਦੇਣਾ ਚਾਹੂੰਗਾ। ਕੱਦ ਦੋਸਤੋ ਵੱਡੀਆਂ ਵਹਿੜਾਂ ਨੇ, ਵਾਰੀ-ਵਾਰੀ ਆਪਾਂ ਨਹੀਂ ਬਿਆਨ ਕਰਾਂਗੇ ਵੀ ਛੋਟੇ ਕੱਦ ਦੀ ਨਾ ਹੋਵੇ, ਵੀ ਵੱਡੇ, ਵੀ ਵੱਡੀਆਂ ਵੱਛੀਆਂ ਨੇ। ਆਹ ਤਾਂ ਵੱਛੀ ਜਮਾਂ ਜਿਹੜੀ ਤੁਸੀਂ ਗੱਲ ਕਰੋ ਵੀ ਇਹ ਮੂੰਹੋਂ ਦੰਦੀ ਖੀਰੀ ਵੱਛੀ ਆ।
ਹਾਂਜੀ।
ਤਾਂ ਤਕਰੀਬਨ ਬਲਜੀਤ ਉਮਰ ਵੀ ਸਾਰੀ 2 ਸਾਲ, ਪੌਣੇ 2 ਸਾਲ, 2 ਸਾਲ ਦੀ ਉਮਰ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਵੱਛੀ ਨੂੰ ਅੱਜ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਕੱਲ ਦੀ ਸੂਈ ਹੈ ਜੀ।
ਕੱਲ ਦੀ ਸੂਈ ਆ, ਮਗਰ ਬੱਚਾ ਆ ਗਿਆ।
ਹਾਂਜੀ। ਮਗਰ ਵੱਛਾ ਜੋ।
ਠੀਕ ਆ ਜੀ, ਬੱਚਾ ਮਗਰ ਦੋਸਤੋ ਬੱਚਾ ਆ ਗਿਆ, ਮੇਲ ਕਾਫ ਆ।
ਹਾਂਜੀ।
ਠੀਕ ਆ ਜੀ। ਤੇ ਮਗਰ ਵੇਖੋਗੇ ਤੁਸੀਂ ਬਿਲਕੁਲ ਵਾਈਟ ਤੇ ਲਾਲ ਡੱਬੀ ਦੇ ਵਿੱਚ ਬੱਚਾ, ਨਾੜੂ ਨਾਲ ਆ ਬੱਚੇ ਦੇ ਗਿੱਲਾ।
ਆਵੇ ਗਿੱਲਾ ਨਾੜੂ ਨਾਲ।
ਠੀਕ ਆ ਜੀ। ਸੋ ਕੱਲ ਦੀ ਸੂਈ ਆ ਵੱਛੀ, ਬਿਲਕੁਲ ਖੀਰੀ ਮੂੰਹੋਂ ਦੰਦੀ। ਤੇ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਜਿਹੜਾ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ ਵੀ ਵੰਡਾ ਵਿਰਲਾ ਮੇਰਾ ਭਰਾ ਚੈੱਕ ਕਰੋ। ਠੀਕ ਆ ਜੀ, ਖਾਸੀਅਤ ਹੀ ਖਾਸੀਅਤ ਆ ਇਸ ਵੈੜ ਦੇ ਵਿੱਚ। ਸੋ ਸੀਲ ਸਲੱਗ ਪਾਉਣਾ ਉਹ ਵੱਖਰਾ, ਬਾਕੀ ਥਣ ਵੇਖੋ ਬਹੁਤ ਸੋਹਣਾ ਨਖੇੜ ਦੇ ਵਿੱਚ।
ਹਾਂਜੀ, ਬਹੁਤ ਵਧੀਆ ਥਣ ਵੇਖੋ, ਕਿਤੇ ਕਰਮਾਂ ਵਾਲੀ ਲੱਤ ਨਹੀਂ ਪੁੱਟਦੀ ਤੇ ਪਤਾ ਹੀ ਨਹੀਂ ਕੋਈ।
ਆਹ ਦੇਖੋ, ਹਾਂ ਆਹ ਦੇਖੋ। ਸੋ ਠੰਡੀ ਧੀਰੀ ਸੀਲ ਸਾਊ ਕੋ ਦੋਸਤੋ ਤੋਹਫਾ ਚੀਜ਼ ਆ।
ਇਹੋ ਜਿਹਾ ਨਗੀਨਾ ਕਿਤੇ ਲੱਭਣਾ ਸੌਖਾ ਹੀ ਆ।
ਸੋ ਸੀਲ ਸਲੱਗ ਵੱਛੀ ਆ, ਠੰਡੀ ਧੀਰੀ ਆ।
ਹਾਂਜੀ
ਅੱਛਾ ਬਲਜੀਤ, ਇੱਕ ਦੋ ਡੰਗ ਦੀਆਂ ਚਵਾਈਆਂ, ਤਿੰਨ ਹੋ ਗਈਆਂ,
ਹਾਂਜੀ, ਤਿੰਨ ਚਵਾਈਆਂ ਹੋ ਗਈਆਂ।
ਤਿੰਨ ਚਵਾਈਆਂ ਹੋ ਗਈਆਂ।
ਹਾਂਜੀ।
ਬੋਲਾ ਵੈਸੇ ਕਿੰਨਾ ਕੁ ਚੋਇਆ ਵੀਰੇ?
ਬੋਲਾ ਵੀਰ ਜੀ 12-13 ਕਿਲੋ ਸਟਾਰਟਿੰਗ ਹੀ ਆ।
12-13 ਕਿਲੋ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਚੰਗੀ ਹੈ ਨਾ। ਲਓ ਵੀ ਵੱਛੀ ਦੋਸਤੋ ਬਿਲਕੁਲ 12-13 ਕਿਲੋ ਬੋਲੀ ਤੋਂ ਸਟਾਰਟਿੰਗ ਹੋਈ ਆ।
ਚੰਗੇ ਘਰਾਣੇ ਦੀ ਆ ਵੀਰ ਜੀ ਵੱਛੀ।
ਸੋ ਡੱਬੀ ਵੱਛੀ ਆ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ ਵੱਛੀ ਦਾ।
ਅੜ ਵਿਛਾਓ।
ਤੇ ਤਸੱਲੀ ਨਾਲ ਇੱਕ ਵਾਰੀ ਆਪਾਂ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਬਿਲਕੁਲ ਗੁਲਾਬੀ ਪਿੰਕ ਆਰਡਰ। ਤੇ ਇੱਕ ਹੁੰਦਾ ਵੀ ਨਾਰਮਲ ਕੋਈ ਬੱਚਾ ਫੋੜ ਛਾਂਗ ਹੁੰਦੀ ਆ, ਉਹ ਤੁਸੀਂ ਵੇਖੋਗੇ ਵੀ ਬੜਾ ਸਫਾਈ ਦਾ ਲੇਵਾ, ਕੋਈ ਫੋੜ ਛਾਂਗ ਨਹੀਂ ਗੀ ਐਕਸਟਰਾ।
ਹਾਂਜੀ।
ਸੋ ਚਾਰੇ ਥਾਂ ਨਾਲ ਬੜੀ ਚੰਗੀ ਸੋਹਣੀ ਵੰਡ ਸਪੇਸ ਤੇ ਆ। ਸੋ ਇਹ ਵੀ ਗੱਲ ਮੈਨੇ ਰੱਖਦੀਆਂ ਕਿਉਂਕਿ ਬਿਲਕੁਲ ਨਵਾਂ ਪਸ਼ੂ ਆ, ਖੀਰਾ ਪਸ਼ੂ ਆ ਤੇ ਸਫਾਈ ਵਾਲਾ ਲੇਵਾ ਚੱਡਾ। ਬਾਕੀ ਮੇਰਾ ਭਰਾ ਤੁਸੀਂ ਆਪ ਵੇਖੋ, ਡਿਜ਼ਾਈਨ ਡਿਜ਼ੂਨ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਆਹ ਦੇਖੋ,
ਸਫਾਈਆਂ ਵੇਖੋ ਵੱਛੀ ਦੀਆਂ,
ਹਾਂ
ਫੁਰਤੀ ਵਾਲੀ ਵੱਛੀ ਆ ਗਈ ਪੂਰੀ।
ਬਿਲਕੁਲ ਬਿਲਕੁਲ,
ਹਾਂਜੀ ਸੰਧੂ ਸਾਹਿਬ, ਇਹਨੇ ਗਰਮੀ ਵੀ ਨਹੀਂ ਜ਼ਿਆਦਾ ਮਨਾਉਣੀ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਹਾਂਜੀ, ਇਹ ਨਹੀਂ ਵੀ।
ਲਓ ਵੀ ਠੀਕ ਆ ਜੀ, ਬਿਲਕੁਲ ਕੂਲੀ ਵੱਛੀ ਆ ਦੋਸਤੋ। ਵਾਰੀ ਵਾਰੀ ਆਪਾਂ ਜ਼ਿਕਰ ਕਰਦੇ ਵੀ ਨਵਾਂ ਪਸ਼ੂ ਖਰੀਦੋ, ਦੂਜੇ ਸੂਬੇ ਲੈ ਲਓ, ਤੀਜੇ ਲੈ ਲਓ, ਪਹਿਲੇ ਸੂਬੇ ਲੈ ਲਓ, ਵੀ ਮੂੰਹੋਂ ਦੰਦੀ ਵਿੱਚ ਪਸ਼ੂ ਹੋਣਾ ਚਾਹੀਦਾ ਤੇ ਬਹੁਤ ਵਧੀਆ ਜੇ ਮੂੰਹੋਂ ਦੰਦੀ ਪਸ਼ੂ ਕੋਈ ਭਰਾ ਨੂੰ ਮਿਲ ਜੇ।
ਹਾਂਜੀ,
ਬਹੁਤ ਸੋਹਣੀ ਫੇਸ ਕੁਆਲਿਟੀ ਆ, ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਲਾ ਕੇ ਵਿਖਾ ਦਈਏ। ਬਹੁਤ ਸੋਹਣੀ ਬੂਥੀ ਬਾਥੀ ਆ, ਬਿਲਕੁਲ ਛੋਟਾ ਜਿਹਾ ਫੇਸ ਆ। ਆ ਠੀਕ ਆ ਬਲਜੀਤ, ਹਾਂ ਤੋਰ ਲਓ ਵੀਰੇ।
ਥੋੜੇ ਬੱਚੇ ਦਾ ਕਰਦੀ ਹੈ।
ਲਓ ਜੀ,
ਕੰਨ ਵਰਗੀ ਵੀਰ ਜੀ ਸਿੱਧੀ ਆ।
ਬਿਲਕੁਲ ਬਿਲਕੁਲ, ਉੱਤੋਂ ਬੜੀ ਫਲੈਟ ਆ।
ਹਾਂਜੀ ਹਾਂਜੀ।
ਕਈ ਵਾਰ ਹੁੰਦਾ ਪਸ਼ੂ ਜੇ ਕੱਦ ਕੱਠ ਦਾ ਉੱਚਾ ਵੱਡਾ ਹੋ ਗਿਆ ਤੇ ਉੱਤੋਂ ਕੁੱਬ ਜਿਹਾ ਕੱਢ ਲੈਂਦੇ ਆ।
ਤੇ ਬਾਕੀ ਵੇਖ ਲਓ ਡੰਗਰ ਅਜੇ ਸੂਇਆ ਸਵਾਇਆ, ਥੋੜੀ ਠੱਪੀ ਠਪਾਇਆ ਵੀ ਹੁੰਦਾ ਡੰਗਰ, ਪੂਰੀ ਜੰਮੀ ਪਲੀ ਵੱਛੀ।
ਹਾਂ ਉਹ ਬਲਜੀਤ ਉਹ ਹੈ ਵੀ ਬਿਲਕੁਲ ਬੱਚਾ ਆਇਆ ਅਕਸਰ।
ਹਾਂਜੀ। ਤੇ ਬਾਕੀ ਆਹ ਚੀਜ਼ਾਂ ਵੇਖੋ, ਕਿਤੇ ਕਰਮਾਂ ਵਾਲੀ ਹਿੱਲਦੀ ਨਹੀਂ ਤੇ।
ਹਾਂ ਹਾਂ ਲਓ ਜੀ, ਬਿਲਕੁਲ ਬਹੁਤ ਵਧੀਆ ਸਾਊ ਪੁਣਾ ਵੈੜ ਦੇ ਵਿੱਚ।
ਵੀਰ ਜੀ ਮੁੱਲ ਤੇ ਜੇ ਤੇ ਹੁੰਦਾ ਸਿਆਲ, ਫੇਰ ਤੇ ਵੱਛੀ ਸੀ ਲੱਖ ਰੁਪਈਏ ਦੀ।
ਹਾਂ ਹਾਂ,
ਅੱਜ ਮੁੱਲ ਇਹਦਾ ਕਰਾਂਗੇ 80,000 ਰੁਪਈਆ, 75,000 ਦੀ ਦੇ ਦਈਏ।
80 75,000 ਦੀ ਬਾਕੀ ਦੇ ਦਈਏ, ਜਿੱਥੇ ਵੀ ਸੈੱਟ ਪੈਂਦਾ ਦੇ ਦਈਏ, ਕੋਈ ਗੱਲ ਨਹੀਂ।
ਹੈਂ,
ਬਾਕੀ ਵੱਛੀ ਦੇ ਵਿੱਚ ਵੀ ਕੋਈ ਸ਼ੱਕ ਨਹੀਂਗਾ ਹੈ।
ਕੋਈ ਸ਼ੱਕ ਨਹੀਂ ਵੀਰ ਜੀ ਵੱਛੀ ਚ।
ਸੋ ਬਾਕੀ ਪਸ਼ੂ ਪਸ਼ੂ ਦਾ ਜਿਹੜਾ ਦੋਸਤੋ ਮੁੱਲ ਆ, ਜਾਨਵਰ ਦਾ ਮੁੱਲ ਮੰਗਿਆ ਜਾਂਦਾ।
ਵੀਰ ਜੀ 75,000 ਚ 3,000 ਰੁਪਈਆ ਛੋੜ ਕਰ ਦਾਂਗੇ, 72 ਦੀ ਦੇ ਦਾਂਗੇ।
72 ਦੀ,
ਹਾਂ ਨਾ।
ਚਲੋ ਜੀ।
ਹਾਂਜੀ,
ਸੋ 72,000 ਦੀ ਵੱਛੀ ਮਿਲ ਜੂਗੀ, 75,000 ਡਿਮਾਂਡ ਤੇ 72,000 ਲੈ ਦੇ।
ਐ ਚੱਡਾ ਪੂਰਾ ਨਿੱਗਰ ਵਾ।
ਬਹੁਤ ਵਧੀਆ। ਇੱਧਰ ਸੈਕਿੰਡ ਨੰਬਰ ਤੇ ਇੱਕ ਆਪਣੇ ਕੋਲ ਜਿਹੜੀ ਆਹ ਵਹਿੜ ਆ ਗਈ ਹੈ ਬਲਜੀਤ, ਇਹਦਾ ਸੂਆ ਕਿਵੇਂ ਆ?
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਜੋ।
ਲਓ ਵੀ ਇਹ ਵੀ ਦੂਜਾ ਸੂਆ ਸੂਣ ਵਾਲੀ ਆ, ਉਹ ਪਹਿਲੇ ਸੂਏ ਪਲੂਣ ਵੱਛੀ ਹੈ ਤੇ ਇਹ ਦੂਜਾ ਸੂਆ, ਤੇ ਕੱਦ ਕੁੱਦ ਇਹਦਾ ਵੀ ਢਾਂਚਾ ਢੂੰਚਾ ਚੰਗਾ ਖੁੱਲਾ ਹੈ।
ਹਾਂਜੀ ਹਾਂਜੀ ਹਾਂਜੀ, ਥਣ ਥੁਣ ਵੇਖੋ ਵੱਛੀ ਦਾ।
ਲਓ ਵੀ ਠੀਕ ਹੈ, ਨਾਰਮਲ ਦਰਮਿਆਨੀ ਭਲੂਣ ਜਿਹੜੀ ਹੈਗੀ ਆ।
ਹਾਂਜੀ
ਬਾਕੀ ਚੱਡਾ ਲੇਵਾ ਵੇਖੋ ਤੁਸੀਂ, ਬਹੁਤ ਸੋਹਣਾ ਥਣ, ਬਹੁਤ ਵਧੀਆ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਚਾਰੇ ਥਣ ਚੰਗੀ ਵੰਡ ਸਪੇਸ ਤੇ ਆ ਤੇ ਵਾਈਟ ਰੰਗ ਆ ਇਹਦਾ ਕਰਮਾਂ ਵਾਲੀ ਦਾ, ਵਾਈਟ ਦੇ ਵਿੱਚ ਕੋਈ ਲਾਲ ਤੇ ਬਲੈਕ ਡੱਬੀ ਹੈਗੀ ਆ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਦੂਜਾ ਸੂਆ ਇਹ ਵੈੜ ਨੇ ਸੂਣਾ।
ਹਾਂਜੀ, ਇਹ ਵੀ ਇਹਨੇ ਵੀ ਨਹੀਂ ਗਰਮੀ ਮਨਾਉਂਦੀ ਵੀਰ ਜੀ।
ਹਾਂ ਨਹੀਂ, ਕ੍ਰੋਸ ਵਿੱਚ ਆ ਗਈ ਹੈ ਨਾ, ਅੰਗ ਕ੍ਰੋਸ ਆ ਗਿਆ ਵਿੱਚ।
ਹਾਂਜੀ, ਕ੍ਰੋਸ ਚ ਆ। ਹਾਂਜੀ ਹਾਂਜੀ, ਕੱਦ ਪੂਰਾ ਵੱਡਾ ਐ, ਪੱਥਰ ਵਰਗੀ ਵਹਿੜ ਆ ਤੇ।
ਬਾਕੀ ਕੱਦ ਕੁੱਦ ਬੜਾ ਵੱਡਾ ਹਨਾ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਬੇਲ ਬੂਲ ਦੀ ਗੱਲ ਕਰ ਲਈਏ, ਲੰਬਾਈ ਵੀ ਸਪੈਸ਼ਲ ਆ ਤੇ ਕੱਦ ਵੀ ਵੱਡਾ, ਠੀਕ ਆ ਜੀ।
ਹਾਂਜੀ,
ਸੋ ਫੋਰ ਛੰਗ ਕੋਈ ਬੱਚਾ ਤੁਸੀਂ ਵੇਖੋਗੇ ਤਕਰੀਬਨ ਚਾਰ ਹੀ ਥਾਣਾ ਮੋਟੇ, ਠੀਕ ਆ ਜੀ।
ਥਣ ਥੁਣ ਵੀ ਵੇਖੋ ਕਿੱਡਾ ਵਧੀਆ ਲੱਗਾ।
ਤੇ ਅਡਰ ਕੁਆਲਿਟੀ ਚੰਗੀ ਆ, ਅੱਗੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਤੁਸੀਂ ਵੇਖੋਗੇ ਸੂ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਆਉਂਦੀ ਆ, ਭਲੂਣ ਭਲਾ ਭੁਲਾ ਪਾ ਕੇ ਕਰਮਾਂ ਵਾਲੀ ਸੂਗੀ। ਤੇ ਬਾਕੀ ਹਾਈਟ, ਪਿੱਠ ਪੁੜਾ ਸਾਰਾ ਕੁਝ ਤੁਸੀਂ ਵੇਖੋਗੇ ਬਹੁਤ ਖੂਬਸੂਰਤ
ਬਾਕੀ ਕਰਮ ਵਾਲੀ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਸੁੱਟ
ਆ। ਵੀ ਸੀਲੀਆਂ ਸੂਲੀਆਂ ਵਾਹਵਾ ਕਾਫੀ ਕਰਮਾਂ ਵਾਲੀ ਆ, ਆਹ ਵੇਖੋ ਨਹੀਂ ਚੰਗੀ ਆ ਬੱਛੀ ਬਲਜੀਤ, ਠੀਕ ਆ ਜੀ।
ਵੇਖੋ।
ਬਾਕੀ ਫੇਸ ਫੂਸ ਕੁਆਲਿਟੀ, ਕੱਦ, ਹਾਈਟ, ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ ਵੱਛੀ ਨੂੰ। ਸੋ ਟਿੱਪਣ ਟੁੱਪਣ ਹਜੇ ਵੀ ਬਲਜੀਤ ਸ਼ਹਿਦ ਸ਼ੂਦ ਹੀ ਆਉਂਦਾ ਹੋਊਗਾ।
ਸ਼ਾਇਦ ਹੀ ਆਉਂਦੇ ਆ ਵੀਰ ਜੀ ਅਜੇ।
ਹਾਂ
ਵੱਛੀ ਨੇ ਵੀਰ ਜੀ ਪਹਿਲੇ ਨੇ 17-18 ਕਿਲੋ ਦੁੱਧ ਕੱਢਿਆ ਨੇ।
ਪਲੂਣ ਨੇ ਹਨਾ।
ਹਾਂਜੀ ਹਾਂਜੀ
ਹਾਂ ਵੀ ਨਸਲਾਂ ਬਰੀਡਾਂ ਨੂੰ ਦੁੱਧ ਲੱਗਾ, ਚੱਲ ਦੁੱਧ ਤਾਂ ਕੋਈ ਅੰਤ ਨਹੀਂ ਹੈਗਾ, ਬਾਕੀ ਅੱਗੇ ਸੇਵਾ ਹੋਣੀ ਚਾਹੀਦੀ ਕਿਸੇ ਦੀ।
ਹਾਂਜੀ ਹਾਂਜੀ, ਸੇਵਾ ਚਾਹੀਦੀ ਗਾੜੀ, ਇਹ ਨਹੀਂ ਵੀ ਗਾੜੀ ਜਾ ਕੇ ਪਰਾਲੀ ਤੇ ਬੰਦ ਕੋਈ।
ਹਾਂ ਸੋ ਬਾਕੀ ਗਰਮੀ ਗੁਰਮੀ ਨਹੀਂ ਮਨਾਉਣ ਵਾਲੀ, ਠੀਕ ਆ ਜੀ, ਕੋਈ ਹੌਕ ਦੀ ਹਾਕ ਦੀ ਨਹੀਂ ਗੀ ਗਰਮੀ ਗੁਰਮੀ ਚ।
ਇਹਨੂੰ ਪਰਵਾਹ ਨਹੀਂ ਕੋਈ ਵੀਰ ਜੀ, ਕਿਤੇ ਵੇਖ ਲਓ ਕਿਤੇ ਕੋਈ ਲਾਲ ਨਹੀਂ, ਕੋਈ ਮੂੰਹ ਨਹੀਂ, ਕੋਈ ਗੱਲਬਾਤ ਹੀ ਨਹੀਂ, ਤੇ ਭਾਵੇਂ ਧੁੱਪੇ ਖਿਲਾਰ ਛੱਡੋ।
ਹਾਂ ਸਹੀ ਹੈ ਜੀ। ਆ ਹੁਣ ਵੀ ਆ ਕਿੰਨੀ ਧੁੱਪ, ਸਿਖਰ ਦੁਪਹਿਰਾ ਹੀ ਆ ਤਕਰੀਬਨ, ਕੋਈ ਉਹ ਗੱਲਬਾਤ ਨਹੀਂ ਗੀ।
ਇਹ ਨਹੀਂ ਵੀ ਠੱਪ ਠੱਪ ਵੱਜੀ। ਹਾਂਜੀ ਹਾਂਜੀ, ਠੱਪ ਠੱਪ ਵੱਜਣ ਵਾਲੀ ਨਹੀਂ ਆ।
ਹਾਂ
ਬਾਕੀ ਠੰਡੀ ਸੀਲ ਐਡੀ ਕਰਮਾਂ ਵਾਲੀ, ਭਾਵੇਂ ਨਿਆਣੇ ਨੂੰ ਪਾ ਦੋ।
ਹਾਂ ਲੈ ਜੀ, ਲਓ ਜੀ, ਠੀਕ ਆ ਜੀ। ਪੂਰੀ ਖਬਰਦਾਰ ਆ ਥੱਲਿਓਂ ਚੱਡੇ ਦੀ, ਸਫਾਈਆਂ ਸਫੂਈਆਂ ਕਰਮਾਂ ਵਾਲੀਆਂ ਦੋ ਵੈੜਾਂ ਨੂੰ ਹੀ ਦੋਸਤੋ ਘੜ ਘੜ ਕੇ ਥਣ ਲੱਗਾ, ਠੀਕ ਆ ਜੀ। ਸਫਾਈਆਂ ਦੋ ਨੂੰ ਬਹੁਤ ਵਧੀਆ ਨੇ। ਤੇ ਜਿਹੜੇ ਭਰਾ ਨੂੰ ਬੱਤਰ, ਜਿਹੜੇ ਭਰਾ ਦੀ ਬਿਲਕੁਲ ਸਮਝ ਜਾਊਗਾ ਪਸ਼ੂ, ਖਰੀਦਦਾਰੀ ਕਰ ਲਿਆ ਜੇ, ਦੋਵੇਂ ਬੜਾ ਖੂਬਸੂਰਤ।
ਠੀਕ ਹੈ। ਓਕੇ ਬਲਜੀਤ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਵੀਰ ਜੀ ਮੁੱਲ ਤੇ ਕਰਦੇ ਆ ਤਾਂ 85,000 ਰੁਪਏ।
ਇੱਕੋ ਇੱਕ ਗੱਲ ਹੋਵੇ ਲੈਣ ਵਾਲੀ ਬਸ।
82,000 ਦੀ ਦੇ ਦਈਏ।
82 ਦੀ ਦੇ ਦਈਏ, 82 ਦੀ ਦੇ ਦਈਏ, ਬਾਕੀ ਹੋਰ ਹੁੰਦਾ ਕਰਦੇ ਖੁੱਲਾ ਮਾਨਤਾ ਨਾ।
ਹੈਂ, ਪੂਰੇ 80,000 ਦੀ ਦੇ ਦਾਂਗੇ, ਛੋੜ ਹੀ ਕਰਨੀ ਇਹ ਚੋਂ।
80 ਚੋਂ।
ਹਾਂਜੀ, ਤੇ ਵੈੜ 'ਚ ਕੋਈ ਸ਼ੱਕ ਨਹੀਂ, ਵੇਖ ਲਓ ਤੁਸੀਂ ਆਪ ਹੀ ਵੇਖ ਲਓ, ਤੁਹਾਡੇ ਜਿੱਡੀ ਜੋ।
ਲਓ ਵੀ 80,000 ਦੇ ਵਿੱਚੋਂ। ਹਾਂ, ਪੂਰੀ ਪੂਰੀ ਵੱਡੀ ਆ ਕਿ ਫੱਬੀ ਖੜੀ ਆ ਕਰਮਾਂ ਵਾਲੀ, ਥੱਲਿਓਂ ਵੀ ਤੇ ਉੱਤੋਂ ਵੀ।
ਹਾਂਜੀ ਹਾਂਜੀ,
ਠੀਕ ਹੈ ਜੀ। ਸੋ
ਬਾਕੀ ਗਰਮੀ ਵਾਲਾ ਤੋਹਫਾ ਹੀ ਆ ਇਹ।
ਨਾ 80,000 ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ।
ਇਹ ਨਹੀਂ ਵੀ ਜਾ ਕੇ ਠੱਪ ਠੱਪ ਵੱਜੀ ਜਾਊਗੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਠੀਕ ਆ ਜੀ। ਸੋ ਸਫਾਈ ਵਾਲੇ ਹਵਾਨੇ ਲੇਵੇ ਆ ਕਰਮਾਂ ਵਾਲੀਆਂ ਨੂੰ, ਠੀਕ ਆ ਜੀ। ਸੋ ਜੋੜੀ ਵਹਿੜਾਂ ਦੀ ਜਿਹੜੀ ਅੱਜ ਇਹ ਵਿਕਾਊ ਆ, ਜੋੜੀ ਬੱਚੀਆਂ ਬਹੁਤ ਖੂਬਸੂਰਤ ਆ, ਦੂਜੇ ਸੂਬੇ ਤੇ ਇੱਧਰ ਪਹਿਲੇ ਸੂਬੇ ਪਲੂਣ। ਬਾਕੀ ਬਹੁਤ ਵਧੀਆ ਚੰਗਾ ਮਾਲ ਆ, ਸਾਫ ਸੁਥਰੇ ਪਸ਼ੂ ਆ। ਜੋੜਾ ਵੀ ਕਿਸੇ ਭਰਾ ਨੇ ਪਾਉਣਾ ਤਾਂ ਜੋੜੇ ਦਾ ਵੀ ਤੁਸੀਂ ਤਾਲਮੇਲ ਲਾ ਲਿਓ, ਠੀਕ ਆ ਜੀ। ਅਦਰਵਾਈਜ਼ ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੋੜੇ ਦਾ ਜੋ ਰੇਟ ਬਣਦਾ ਉਹਦੇ ਵਿੱਚੋਂ ਕੋਈ 200 ਮਾਨਤਾਨ ਹੋਰ ਵਾਧੇ ਰੇ ਹੋ ਜਾਊਗਾ। ਬਾਕੀ ਬਿਲਕੁਲ ਜਾਇਜ਼ ਰੇਟ ਦੇ ਉੱਪਰ ਵਹਿੜਾਂ ਨੇ, ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ। ਲੈ ਵੀ ਬਲਜੀਤ, ਇਹ ਅੱਜ ਦੋ ਹੀ ਵਹਿੜਾਂ ਨੇ ਆਪਣੇ ਕੋਲ, ਤੇ ਨੰਬਰ ਇੱਕ ਕਰ ਸਾਂਝੇ ਵੀਰ।
ਹਾਂਜੀ, ਨੰਬਰ ਆਪਣੇ ਵੀਰ ਜੀ 73407 40212।
ਆ ਠੀਕ ਹੈ ਜੀ।
ਹਾਂਜੀ, ਉਧਰ ਵੀ ਚਲਾਤ ਮਰਾ ਦਿਓ
ਲਓ ਵੀ ਇਹ ਦੋਸਤੋ ਹੈ,
ਲੈ, ਇਹ ਨਹੀਂ 91 48 61 4 59
ਕੁਰਸੀ ਤੇ ਫਿਰ।
ਹਾਂ ਸੇਮਾ ਸ਼ਾਹਬਾਜ਼ਪੁਰੀਆ ਨੰਬਰ ਦੱਸ ਨਹੀਂ ਆਉਂਦਾ ਵੇਲਾ।
ਨੰਬਰ ਹੀ ਦੱਸਣਾ।
ਹਾਂ, ਹੋਰ ਨਹੀਂ ਗੱਲ ਕਰਦਾ ਭੈਣ ਭਰਾਵਾਂ ਨਾਲ ਕੋਈ।
ਤੇ ਉਹ ਫਿਰ ਇੱਕ ਨੂੰ ਲਾਇਆ ਅੱਗੇ, ਉਹੀ ਕਰੇ ਵਿਚਾਰਾ।
ਆਹਾ ਆਹੋ, ਐ ਤਾਂ ਫਿਰ ਬਾਪੂ ਨੇ ਕਹਿਣਾ ਮੈਂ ਪਿੱਛੇ ਰਹਿ ਗਿਆ, ਮੇਰੀ ਵੀ ਕਰਾਓ।
ਬਾਪੂ ਦਾ।
ਹੈਂ ਆ ਠੀਕ ਹੈ, ਕੋਈ ਨਹੀਂ। ਲਓ ਵੀ ਇਹ ਗੱਲਾਂ ਬਾਤਾਂ ਸਾਨੂੰ ਦੋਸਤੋ, ਇਹ ਅੱਜ ਮਾਲ ਦਿਖਾਉਣਾ ਸੀਗਾ ਤੁਹਾਨੂੰ, ਠੀਕ ਆ ਜੀ। ਦੋ ਐਨੀਮਲ ਸੀਗੇ ਬਲਜੀਤ ਸਿੰਘ ਹੁਣਾਂ ਦੇ ਕੋਲ, ਪਸ਼ੂ ਸਾਫ ਸੁਥਰੇ ਆਉਂਦੇ ਆ। ਬਾਕੀ ਮੇਰਾ ਭਰਾ ਪੁੱਛਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।